ਆਪਾਂ ਪਾਤੜਾਂ ਤੋਂ ਵੀ ਜੀ, ਤੇ ਆਪਾਂ ਇਰੀਗੇਸ਼ਨ ਨਹਿਰ ਮਹਿਕਮੇ ਸਰਵਿਸ ਕਰਦੇ ਆ।
ਓਕੇ ਜੀ।
ਮੇਰੇ ਨਾ ਇੱਥੇ ਦਰਦ ਹੁੰਦੀ ਸੀ ਹਾਰਟ ਵਾਲੀ ਜਗ੍ਹਾ ਤੇ।
ਓਕੇ।
ਪੰਜ ਸੱਤ ਦਿਨ ਰੈਗੂਲਰ ਹੋਈ। ਮੈਂ ਡਾਕਟਰ ਤੋਂ ਸਲਾਹ ਲਈ ਸਰਕਾਰੀ ਹਸਪੀਟਲ ਜਾ ਕੇ।
ਓਕੇ।
ਉਹਨਾਂ ਨੇ ਕਿਹਾ ਵੀ ਇਹ ਖਤਰਨਾਕ ਹੈ, ਤੁਸੀਂ ਇਹਨੂੰ ਪਟਿਆਲੇ ਵਿੱਚ ਚੈੱਕ ਕਰਾਓ ਜੀ।
ਟੈਸਟ ਕਰਾਓ ਜਾ ਕੇ।
ਟੈਸਟ ਕਰਾਓ ਮਤਲਬ।
ਓਕੇ।
ਫਿਰ ਮੈਂ ਸੀ ਇਹ ਤੁਹਾਡੀਆਂ ਵੀਡੀਓ ਦੇਖਦਾ ਹੁੰਦਾ ਸੀ ਮੈਂ ਮੋਬਾਈਲ 'ਚ।
ਓਕੇ ਜੀ, ਹਾਂ, ਸਾਡੀਆਂ ਵੀਡੀਓ ਆ ਰਹੀਆਂ ਸੀ।
ਤੇ ਮੈਂ ਫਿਰ ਫੋਨ ਕਰਕੇ, ਫੋਨ ਹੈਗਾ ਜੀ ਇਹਦੇ ਵਿੱਚ, ਤੁਹਾਨੂੰ ਫੋਨ ਕਰਕੇ ਮੈਂ ਤੁਹਾਡੀ ਸਲਾਹ ਲਈ, ਜਿਹੜੀ ਪਰ ਤੁਸੀਂ ਦਵਾਈ ਦਿੱਤੀ, ਮੈਨੂੰ ਰੈਗੂਲਰ ਦਰਦ ਹੋ ਰਹੀ ਸੀ ਉਹ।
ਓਕੇ।
ਜਦੋਂ ਮੈਂ ਤੁਹਾਡੀ ਦਸ ਦਿਨ ਦਵਾਈ ਖਾਧੀ ਹੈ ਇਹ ਬੋਡੀ ਸਰਵਿਸ ਵਾਲੀ, ਤਾਂ ਮੈਨੂੰ ਮੁੜ ਕੇ ਦਰਦ ਨਹੀਂ ਹੋਈ ਜੀ ਬਿਲਕੁਲ।
ਬੋਡੀ ਸਰਵਿਸ ਸੀ। ਅੱਛਾ ਜੀ। ਇਹ ਵੀ ਜਿਵੇਂ ਕਿੰਨੇ ਕੁ ਟਾਈਮ ਤੋਂ ਵੀਡੀਓ ਦੇਖ ਰਹੇ ਤੁਸੀਂ ਆਪਣੀਆਂ?
ਮੈਂ ਵੀਡੀਓ ਤੁਹਾਡੀਆਂ ਸਾਲ ਕੁ ਤੋਂ ਦੇਖ ਰਿਹਾ ਸੀ।
ਓਕੇ ਜੀ।
ਸਾਲ ਕੁ ਤੋਂ ਦੇਖ ਰਿਹਾ ਸੀ ਮੈਂ ਪੜ੍ਹਦਾ ਹਾਂ।
ਸਾਲ ਤੋਂ ਦੇਖੀ। ਮਰ ਤੁਸੀਂ ਸੋਚ ਰਹੇ ਸੀ ਵੀ ਕੋਈ ਦਿੱਕਤਾਂ ਵਾਸਤੇ ਆ।
ਫਿਰ ਮੈਂ ਜਦੋਂ ਨਹੀਂ ਜੀ, ਜਦੋਂ ਕਿਉਂਕਿ ਹਸਪੀਟਲ ਜਾਂਦੇ ਨੇ, ਮੈਂ ਕਈ ਬੰਦਾ ਦੇਖਿਆ ਜਾਣ ਸਰ ਸਟੰਟ ਬਦਲ ਦਿਓ ਜੀ ਇਹਦਾ, ਆਹ ਕਰ ਦਿਓ ਜੀ।
ਹਾਂਜੀ। ਹਾਂਜੀ ਹਾਂ, ਬਿਲਕੁਲ ਜੀ।
ਮੈਂ ਇਸ ਚੀਜ਼ ਤੋਂ ਮੈਂ ਕਿਹਾ ਚੱਲ ਵੀਰ ਜੀ ਦੀ ਸਲਾਹ ਤਾਂ ਲਈ ਆਪਾਂ ਇੱਕ ਵਾਰੀ, ਤੇ ਮੇਰੀ ਉਦੋਂ ਮੁੜ ਕੇ ਦਰਦ ਨਹੀਂ ਜੀ।
ਓਕੇ ਜੀ। ਜਿਵੇਂ ਤੁਸੀਂ ਪੰਜ ਜੂਸ ਬੋਡੀ ਸਰਵਿਸ ਵਰਤਿਆ ਜੀ, ਮਤਲਬ ਪੰਜਾਹ ਦਿਨ ਦਾ ਕੋਰਸ ਪੂਰਾ ਕਰ ਲਿਆ, ਹੁਣ ਕੋਈ ਦਰਦ ਨਹੀਂ, ਬਿਲਕੁਲ ਓਕੇ ਹੈ ਜੀ।
ਹੂੰ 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 ਕਰ ਲਿਆ ਜੀ, ਹਾਂ ਬਿਲਕੁਲ। ਬਿਲਕੁਲ ਨਾ, ਕੋਈ ਦਰਦ ਨਹੀਂ ਉਦੋਂ ਮੁੜ ਕੇ ਦਰਦ।
ਕੋਈ ਐਕਟੀਵਿਟੀ 'ਚ ਵੀ ਫਰਕ ਪਾਇਆ ਬੋਡੀ 'ਚ?
ਹਾਂ, ਸਰੀਰ ਦਾ ਐਨ ਹੌਲਾ ਹੌਲਾ ਜਿਹਾ ਮਹਿਸੂਸ ਹੁੰਦਾ ਆਪਣੇ ਆਪ ਨੂੰ।
ਓਕੇ ਓਕੇ ਜਿਹੜੇ ਪਰਿਵਾਰ, ਲੱਖਾਂ ਪਰਿਵਾਰ ਤੁਹਾਨੂੰ ਸੋਸ਼ਲ ਮੀਡੀਆ ਤੇ ਦੇਖਣਗੇ, ਕੀ ਸੁਨੇਹਾ ਦੇਣਾ ਚਾਹੁੰਦੇ ਹੋ ਤੁਸੀਂ ਬੋਡੀ ਸਰਵਿਸ ਜੂਸਾਂ ਬਾਰੇ?
ਹੂੰ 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 ਮੈਂ ਕਹਿੰਦਾ ਵੀ ਇਹ ਦੂਜੇ ਡਾਕਟਰਾਂ ਤੋਂ ਬਚਣ ਦੀ ਇਹ ਚੀਜ਼ ਬਹੁਤ ਵਧੀਆ, ਜੇ ਤੁਸੀਂ ਇਹਨੂੰ ਸਹੀ ਤਰੀਕੇ ਨਾਲ ਵਰਤੋਗੇ ਤਾਂ ਇਹਦਾ ਅਸ- ਅਸਰ ਸਰੀਰ ਤੇ ਹੋਊ।
ਓਕੇ ਜੀ। ਮਤਲਬ ਤੁਹਾਡੇ ਦਰਦ ਹੋਇਆ, ਤੁਸੀਂ ਕਿਤੇ ਪਟਿਆਲੇ ਕਿਤੇ ਨਹੀਂ ਗਏ, ਤੁਸੀਂ ਸਰਵਿਸ ਪੈਕ ਸਟਾਰਟ ਕਰਤਾ।
ਮੈਂ ਕਹਿੰਦਾ ਮੇਰਾ ਸਰੀਰ ਕ- ਮੈਂ ਘਬਰਾ ਜਾਂਦਾ ਸੀ ਲੋਕਾਂ ਤੋਂ ਸੁਣ ਸੁਣ ਕੇ ਵੀ ਇਹ ਦਰਦ ਗਲਤ ਹੁੰਦੀ ਹੈ, ਪਰ ਮੈਨੂੰ ਉਦੋਂ ਮੁੜ ਕੇ ਦਰਦ ਨਹੀਂ ਹੋਈ।
ਠੀਕ ਹੈ ਜੀ। ਮਤਲਬ ਡਾਕਟਰ ਨੇ ਸਲਾਹ ਦਿੱਤੀ ਸੀ ਪਟਿਆਲੇ ਟੈਸਟ ਕਰਾਓ, ਚੈੱਕ ਕਰਾਓ, ਤੁਸੀਂ ਸਰਵਿਸ ਪੈਕ ਸਟਾਰਟ ਕਰਤਾ ਤੇ ਉਹਦੇ ਨਾਲ ਹੀ ਅੱਜ ਓਕੇ ਹੋ ਗਏ ਹੋ।
ਪਟਿਆਲੇ ਚੈੱਕ ਕਰਾਓ ਜੀ, ਇਹ ਦਰਦ ਖਤਰਨਾਕ ਹੈ। ਹਾਂਜੀ ਹਾਂ, ਓਕੇ ਬਿਲਕੁਲ, ਹੁਣ ਦਰਦ ਬਿਲਕੁਲ ਓਕੇ, thank.
ਬਹੁਤ ਬਹੁਤ ਧੰਨਵਾਦ ਵੀਰ ਜੀ ਤੁਹਾਡਾ।